ਅ, ਪਿਆਰੇ ਕਿਸਾਨ ਵੀਰੋ, ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਮੱਝਾਂ ਦੀ ਨਸਲ ਸੁਧਾਰ ਬਾਰੇ ਆਪਾਂ ਗੱਲ ਕੀਤੀ ਹੈ, ਤੇ ਹੁਣ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਜਿਹੜਾ ਆਪਣਾ ਵਿਸ਼ਾ ਆ ਉਹ ਆ ਗਾਵਾਂ ਦੀ ਨਸਲ ਸੁਧਾਰ ਆ। ਸਾਡੀ ਧਰਤੀ ਉੱਤੇ ਕਿਹੜੀ ਗਾਂ ਆ ਵੱਧ ਫੁੱਲ ਸਕਦੀ ਆ, ਕਿਹੜੀ ਵਿਦੇਸ਼ੀ ਗਾਂ ਆ ਨਸਲ ਆ, ਕਿਹੜੀ ਸਾਡੀ ਦੇਸੀ ਨਸਲ ਆ, ਉਸ ਦੇ ਬਾਬਤ ਆਪਾਂ ਗੱਲਬਾਤ ਕਰਾਂਗੇ। Doctor Manpreet Singh dairy master channel ਤੋਂ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਆਪਾਂ ਜਿਹੜੀ ਗਾਵਾਂ ਦੀ ਨਸਲ ਆ ਉਹ ਆਪਾਂ ਕਿੱਦਾਂ ਸੁਧਾਰ ਸਕਦੇ ਆ। ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਪਰ। ਅੱਜ ਪਹੁੰਚੇ ਹੋਏ ਜੀ ਗੜਵਾਸੂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ, ਜਿਹੜੀ ਆਪਣੀ ਪੰਜਾਬ ਦੀ ਯੂਨੀਵਰਸਿਟੀ ਹੈ ਜੀ ਲੁਧਿਆਣਾ। ਇੱਥੇ ਮੇਲਾ ਲੱਗਿਆ ਹੋਇਆ ਸੀਗਾ ਜੀ। ਆਪਾਂ ਅੱਜ ਜਾਣਕਾਰੀ ਦਿੰਦੇ ਹਾਂ ਬਰੀਡ ਬਾਰੇ, ਜਿਹੜਾ ਸਭ ਤੋਂ ਪਹਿਲਾ ਮੇਨ ਥੰਮ ਹੈ ਡੇਅਰੀ ਫਾਰਮਿੰਗ ਦਾ, ਕਮਰਸ਼ੀਅਲ ਡੇਅਰੀ ਫਾਰਮਿੰਗ ਦਾ, ਨਸਲ।
ਹਾਂਜੀ ਹਾਂਜੀ, ਨਸਲ।
ਨਸਲ ਦੇ ਵਿੱਚ ਕੀ ਅੰਤਰ ਹੈ? ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਐਚ ਐਫ ਹੈ, ਹੋਲਿਸਟਨ ਫਰੀਜ਼ੀਅਨ, ਜਿਹੜੀ ਸਭ ਤੋਂ ਵਧੀਆ ਤੇ ਬੈਸਟ ਮੰਨੀ ਜਾਂਦੀ ਹੈ ਕਮਰਸ਼ੀਅਲ ਡੇਅਰੀ ਫਾਰਮਿੰਗ ਦੇ ਵਿੱਚ। ਜਿਵੇਂ ਕਹਿੰਦੇ ਵੀ ਫੋਰਡ ਤਾਂ ਫੋਰਡ ਹੀ ਹੈ, ਟਰੈਕਟਰ ਹੋਰ ਵੀ ਬਹੁਤ ਹੈ।
ਹਾਂਜੀ,
ਇਹ ਆ ਗਈ ਜੀ ਆਪਣੀ ਉਸ ਤੋਂ ਬਾਅਦ ਚੋਂ ਜਰਸੀ। ਆਹ ਛੋਟੀ ਜੀ ਬੈੜ ਦਿਖਦੀ ਹੈ ਜਿਹੜੀ, ਇਹ ਜਰਸੀ। ਅੱਗੇ ਆ ਗਈ ਸਾਹੀਵਾਲ। ਮੇਨ ਆਪਾਂ ਅੰਤਰ ਦੇ ਵਿੱਚ ਜੇ ਗੱਲ ਕਰੀਏ,
ਬੋਲੀ ਚਲੋ, ਬੋਲ।
ਜਿਹੜੀ ਸਾਹੀਵਾਲ ਹੈ, ਸਾਹੀਵਾਲ ਦੇ ਵਿੱਚ ਕੀ ਹੁੰਦਾ ਹੈ ਡਾਕਟਰ ਸਾਹਿਬ ਇੱਕ ਮਿੰਟ, ਇਹਨੂੰ ਲੂਲਾ ਨਸਲ ਵੀ ਕਹਿੰਦੇ ਆ। ਜਿਹੜੀ ਇਹਦੀ ਚਮੜੀ ਹੈ ਢਿੱਲੀ ਹੁੰਦੀ ਹੈ, ਇਸ ਤਰ੍ਹਾਂ ਆਰਾਮ ਨਾਲ ਖਿੱਚ ਸਕਦੇ ਆਪਾਂ। ਜਿਹੜੀ ਐਚ ਐਫ ਆ ਉਹ ਟਾਈਟ ਹੁੰਦੀ ਹੈ, ਚਮੜੀ ਇਹਦੀ ਮੋਟੀ ਹੁੰਦੀ ਹੈ, ਬੰਨ ਹੁੰਦੀ ਹੈ, ਪਿੱਛੇ ਤੋਂ ਢਲਮਾ ਹੁੰਦਾ ਹੈ। ਆ ਜਿਹੜਾ ਮਾਸ ਆ ਧੌਣ ਦੇ ਥੱਲੇ ਇਹ ਹੁੰਦਾ। ਜਿਵੇਂ ਬੁੱਲ ਦੀ ਗੱਲ ਕਰੀਏ, ਇਹ ਸੇਮ ਹੀ ਕਰੈਕਟਰ ਆ ਗਾਵਾਂ ਦੇ ਵਿੱਚ ਹੁੰਦੇ ਆ। ਇਹਦੀ ਜਿਹੜੀ ਕੀ ਹੈ ਫੈਟ ਐਸਐਨਐਫ, ਦੁੱਧ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਫੈਟ ਤੇ ਐਸਐਨਐਫ। ਫੈਟ ਹੁੰਦੀ ਹੈ ਚਰਬੀ ਕਹਿ ਲਈਏ, ਘਿਓ ਕਹਿ ਲਈਏ, ਮੱਖਣ ਕਹਿ ਲਈਏ, ਉਹ ਇਹਨਾਂ ਦਾ ਲਗਭਗ ਪੰਜ ਪਰਸੈਂਟ ਤੋਂ ਛੇ ਪਰਸੈਂਟ ਤੱਕ ਹੁੰਦਾ ਡਾਕਟਰ ਸਾਹਿਬ। ਤੇ ਜਿਹੜੀ ਐਚ ਐਫ ਹੈ ਉਹਦਾ ਚਾਰ ਪਰਸੈਂਟ ਤੱਕ ਹੁੰਦਾ ਹੈ।
ਠੀਕ ਹੈ,
ਦੂਸਰਾ ਆ ਗਿਆ ਐਸਐਨਐਫ। ਐਸਐਨਐਫ ਦੇ ਵਿੱਚ ਪ੍ਰੋਟੀਨ, ਵਿਟਾਮਿਨ, ਮਿਨਰਲ ਜੋ ਵੀ ਤੱਤ ਹੁੰਦੇ ਆ ਸਾਰੇ ਉਹ ਐਸਐਨਐਫ ਦੇ ਵਿੱਚ ਆਉਂਦੇ ਆ, ਸੋਲਿਡ ਨਾਟ ਫੈਟ, ਫੈਟ ਤੋਂ ਬਿਨਾਂ ਜਿਹੜੀਆਂ ਚੀਜ਼ਾਂ ਉਹ ਲਗਭਗ ਸੇਮ ਹੀ ਹੁੰਦੀਆਂ।
ਠੀਕ ਠੀਕ ਹੈ।
ਪਿੱਛੇ ਜੇ ਬੜਾ ਰੌਲਾ ਪਿਆ A one A two milk ਦਾ, ਇਹਨਾਂ ਦਾ A one ਹੁੰਦਾ, ਉਹਨਾਂ ਦਾ A two ਹੁੰਦਾ। ਪਰ ਅੱਜ ਕੱਲ ਕੀ ਹੈ, ਜਿਹੜਾ ਸਾਰਾ ਪੰਜਾਬ ਦੇ ਵਿੱਚ ਮਿਲਕ ਹੈ ਲਗਭਗ A two ਹੀ ਹੈ।
A to
crossing ਆਪਾਂ ਕਰਵਾਈ ਹੈ ਪ੍ਰੋਡਕਸ਼ਨ ਦੇ ਲਈ। ਇਹਨਾਂ ਦਾ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਦਿਨ ਦਾ ਦਸ ਤੋਂ ਪੰਦਰਾਂ ਲੀਟਰ ਦੁੱਧ ਹੁੰਦਾ, ਉਹਨਾਂ ਦਾ ਐਵਰੇਜ ਪੱਚੀ ਤੋਂ ਤੀਹ ਲੀਟਰ ਹੁੰਦਾ। ਕਮਰਸ਼ੀਅਲ ਤੌਰ ਤੇ ਵੀ ਫਰਕ ਕੁਛ ਨਹੀਂ ਹੁੰਦਾ, ਇੱਕ ਅਮਾਈਨੋ ਐਸਿਡ ਦਾ ਫਰਕ ਹੁੰਦਾ ਇਹਨਾਂ ਦੇ ਵਿੱਚ। ਪ੍ਰੋਟੀਨ ਦੇ ਵਿੱਚ ਅਮਾਈਨੋ ਐਸਿਡ ਆ ਜਿਹੜੇ ਉਹ 'ਚ ਸੋਲਾਂ ਹੁੰਦੇ, ਇਹ 'ਚ ਸਤਾਰਾਂ ਹੁੰਦੇ ਆ।
ਠੀਕ
ਥੋੜਾ ਜਿਹਾ ਡਾਈਜੈਸਟੇਬਿਲਟੀ ਦਾ ਫਰਕ ਹੈ, ਜਲਦੀ ਪਚ ਜਾਂਦਾ ਇਹਨਾਂ ਦੁੱਧ, ਹੋਰ ਕੋਈ ਅੰਤਰ ਨਹੀਂ, ਦੁੱਧ ਤਾਂ ਦੁੱਧ ਹੀ ਹੈ।
ਠੀਕ ਹੈ। ਦੁੱਧ। ਡਾਕਟਰ ਸਾਹਿਬ, ਗੱਲ ਕਰਦੇ ਹਾਂ ਤੁਹਾਡੇ ਨਾਲ। ਹੁਣ ਕਿਸਾਨ ਵੀਰਾਂ ਨੂੰ ਆਪਾਂ ਇਹ ਜਾਣਕਾਰੀ ਦਈਏ ਕਿ ਇਹ ਸਾਡੀਆਂ ਜਿਹੜੀਆਂ ਦੋਵੇਂ ਨਸਲਾਂ ਨੇ, ਇਹ ਇਹਦੀ ਆਪਾਂ ਕਿਸਾਨ ਵੀਰ ਡੰਗਰ ਤਾਂ ਬੜਿਆਂ ਨੇ ਰੱਖੇ ਹੋਏ ਆ, ਜਿਹੜੇ ਚੰਗੇ ਡੇਅਰੀ ਫਾਰਮ ਉਹਨਾਂ ਨੂੰ ਪਤਾ ਆ ਵੀ ਅਸੀਂ ਨਸਲ ਸੁਧਾਰ ਕਿੱਦਾਂ ਕਰਨੀ ਆ, ਤੇ ਜਿਹੜੇ ਸਾਡੇ ਛੋਟੇ ਕਿਸਾਨ ਵੀਰ ਆ ਜਿਨ੍ਹਾਂ ਕੇ ਦੋ ਦੋ ਚਾਰ ਚਾਰ ਡੰਗਰ ਰੱਖੇ ਹੋਏ, ਉਹ ਕਿੱਦਾਂ ਇਹਨਾਂ ਦੀ ਨਸਲ ਸੁਧਾਰ ਕਿੱਦਾਂ ਕਰ ਸਕਦੇ ਨੇ?
ਦੇਖੋ ਜੀ, ਸਭ ਤੋਂ ਪਹਿਲੀ ਤਾਂ ਗੱਲ ਆ ਉਹਨਾਂ ਨੂੰ ਇਹ ਮਿੱਥਣਾ ਦੇਖਣਾ ਪੈਣਾ, ਮੱਝ ਰੱਖਣੀ ਹੈ, ਗਾਂ ਰੱਖਣੀ ਹੈ, ਜਰਸੀ ਰੱਖਣੀ ਹੈ, ਐਚ ਐਫ ਰੱਖਣੀ ਹੈ, ਸਾਹੀਵਾਲ ਰੱਖਣੀ ਹੈ, ਐਰਸ਼ਾਇਰ ਰੱਖਣੀ ਹੈ, ਵੀ ਆਪਾਂ ਕਿਹੜੀ ਰੱਖਣੀ ਹੈ।
ਹਾਂਜੀ,
ਉਸ ਤਰੀਕੇ ਨਾਲ ਜੇ ਆਪਾਂ ਕ੍ਰੋਸਿੰਗ ਦੀ ਗੱਲ ਕਰੀਏ, ਜਿਵੇਂ ਸਾਹੀਵਾਲ ਦੇ ਆਪਾਂ ਅੱਗੇ ਐਚ ਐਫ ਲਾਵਾਂਗੇ ਤਾਂ ਉਹ ਪੰਜਾਹ ਪੰਜਾਹ ਆ ਜਾਣੇ ਆ।
ਫਿਫਟੀ ਫਿਫਟੀ।
ਉਹ ਜਿਹੜੀ ਆਊਗੀ ਉਹਦੇ ਅੱਗੇ ਪਿਓਰ ਐਚ ਐਫ ਲਾਤਾ ਉਹ ਸੱਠ ਪਰਸੈਂਟ ਹੋ ਜਾਣੀ ਹੈ, ਸੱਤਰ ਹੋ ਜਾਣੀ ਹੈ। ਇਸ ਤਰ੍ਹਾਂ ਕਰਕੇ ਆਪਾਂ ਨੂੰ ਸੌ ਪਰਸੈਂਟ ਤੇ ਲਿਜਾ ਸਕਦੇ ਹਾਂ। ਆਪਣੇ ਐਨਵਾਇਰਮੈਂਟ ਅਕੋਰਡਿੰਗ ਵੀ ਥੋੜਾ ਜਿਹਾ ਕ੍ਰੋਸਪਣ ਵਧੀਆ ਰਹਿੰਦਾ, ਜਿਹੜੀ ਐਵਰੇਜ ਪੱਚੀ ਤੋਂ ਤੀਹ ਲੀਟਰ ਦੇ ਦੇ। ਜਿਵੇਂ ਕੱਲ ਪੀਡੀਐਫ ਦਾ ਸੈਮੀਨਾਰ ਸੀ, ਉੱਥੇ ਉਹਨੇ ਬਹੁਤ ਵਧੀਆ ਗੱਲ ਕਹੀ, ਹਰ ਇੱਕ ਚਾਹੁੰਦਾ ਵੀ ਮੇਰੀ ਗਾਂ ਪੰਤਾਲੀ ਲੀਟਰ ਦੇਵੇ ਮਿਨੀਮਮ, ਪਰ ਪੰਤਾਲੀ ਲੀਟਰ ਨਹੀਂ ਜ਼ਰੂਰੀ, ਉਹਦਾ ਦੁਬਾਰਾ ਦੁਬਾਰਾ ਹਰ ਇੱਕ ਸਾਲ ਸੂਣਾ, ਬਾਡੀ ਸਟਰਕਚਰ, ਉਹਦੀ ਸਿਹਤ ਦਾ ਖਿਆਲ, ਭਾਵੇਂ ਦੁੱਧ ਪੈਂਤੀ ਦੇ ਦੇ ਤਾਂ ਵੀ ਆਪਾਂ ਨੂੰ ਪ੍ਰੋਫਿਟ ਦੇ।
ਹਾਂ, ਸਾਲ ਪੂਰਾ। ਹੂੰ ਚੰਗਾ ਸੀਮ ਚੰਗਾ ਸੀਮਨ ਲਾਉਣਾ ਉਹਨੂੰ।
ਹਾਂ, ਚੰਗਾ ਸੀਮਨ ਲਾਉਣਾ।
ਤੇ ਸੀਮਨ ਕਿੱਥੋਂ ਵਧੀਆ ਮਿਲ ਸਕਦਾ ਆ, ਕਿਹੜੇ ਅਦਾਰੇ ਆ ਵੀ ਕਿਸਾਨ ਵੀਰ ਉਹਨਾਂ ਤੇ ਟਰਸਟ ਕਰ ਸਕਦੇ ਆ, ਭੰਬਲ ਭੂਸੇ 'ਚ ਕਿਸਾਨ ਵੀਰ ਨਾ ਪੈਣ, ਉਹਦੇ ਬਾਰੇ ਜ਼ਰੂਰ ਦੱਸੋ ਤੁਸੀਂ।
ਦੇਖੋ ਜੀ, ਸਭ ਤੋਂ ਪਹਿਲੀ ਤਾਂ ਗੱਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਰਕਾਰੀ, ਅੱਜ ਕੱਲ ਸਰਕਾਰੀ ਦੇ ਵਿੱਚ ਵੀ ਬਹੁਤ ਹੀ ਵਧੀਆ ਸੀਮਨ ਆ ਰਿਹਾ।
ਹਾਂਜੀ,
ਏ ਬੀ ਐਸ ਦਾ ਬਰੂਟ ਆਇਆ ਵਾ, ਸੈਕਸਡ ਸੀਮਨ ਹੈ, ਬੱਚੀ ਦੇਊਗੀ ਪੱਕਾ, ਲਗਭਗ ਉਹ ਤਿੰਨ ਸੌ ਰੁਪਏ ਦਾ ਟੀਕਾ ਹੈ। ਜੇ ਆਪਾਂ ਪ੍ਰਾਈਵੇਟ, ਹਾਂ ਪ੍ਰਾਈਵੇਟ ਗੱਲ ਕਰੀਏ, ਏ ਬੀ ਸੀ ਏ ਬੀ ਐਸ ਵਾਲਿਆਂ ਨਾਲ ਗੱਲ ਕਰੀਏ, ਉਹ ਅਠਾਰਾਂ ਸੌ ਰੁਪਏ ਦਾ।
ਕੋਈ ਜ਼ਿਆਦਾ ਨਹੀਂ ਹੈਗਾ, ਤਿੰਨ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ। ਹਾਂ
ਪ੍ਰਾਈਵੇਟ ਗੱਲ ਕਰੀਏ ਉਦਾਂ ਇਹ ਸਰਕਾਰੀ ਦੇ ਵਿੱਚ ਤਿੰਨ ਸੌ ਦਾ। ਉਹਦਾ ਆਪਾਂ ਨੂੰ ਹੀਟ ਡਿਟੈਕਸ਼ਨ ਸਹੀ ਟਾਈਮ ਤੇ ਪਤਾ ਲੱਗ ਜੇ ਵੀ ਕਦੋਂ ਏਆਈ ਕਰਾਉਣੀ ਹੈ, ਕਨਸੀਵ ਕਰ ਜਾਂਦੀ ਹੈ।
ਹਾਂ, ਕਨਸੀਵ ਕਰ ਜਾਂਦੇ ਆ।
ਅਠਾਰਾਂ ਸੌ ਰੁਪਏ 'ਚ ਵੀ ਬੱਚੀ ਮਿਲਦੀ ਹੈ, ਕੋਈ ਮਾੜੀ ਨਹੀਂ।
ਹਾਂ, ਜਿਹੜੇ ਕਿਸਾਨ ਵੀਰੋ ਸਾਡੇ ਜਿਹੜੇ ਆ ਆਪਣਾ ਸਾਡਾ ਐਨੀਮਲ ਹਸਬੈਂਡਰੀ ਜਿਹੜਾ ਪੰਜਾਬ ਸਰਕਾਰ ਦਾ ਅਦਾਰਾ ਵਾ, ਪਸ਼ੂ ਪਾਲਣ ਅਦਾਰਾ, ਉਹਨਾਂ ਦੇ ਜਿੰਨੇ ਵੀ ਡਾਕਟਰ ਸਾਹਿਬਾਨ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਸਰਕਾਰੀ ਸੀਮਨ ਤੁਹਾਨੂੰ ਮਿਲ ਸਕਦਾ ਆ। ਹੋਰ ਡਾਕਟਰ ਸਾਹਿਬ ਇਹਦੇ ਬਾਰੇ?
ਜਿਹੜੀਆਂ ਆਪਣੀਆਂ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਬਣੀਆਂ, ਉੱਥੇ ਫਾਰਮਾਸਿਸਟ ਹੁੰਦੇ, ਉੱਥੋਂ ਮਿਲ ਜਾਂਦੇ ਆਰਾਮ ਨਾਲ, ਅਵੇਲੇਬਲ ਹੋ ਜਾਂਦੇ, ਕੋਈ ਚੱਕਰ ਨਹੀਂ,
ਮਿਲ ਜਾਂਦੇ। ਹਾਂ, ਜੇ ਉੱਥੋਂ ਨਾ ਵੀ ਮਿਲੇ ਆਪਾਂ ਨੋਟ ਕਰਾ ਸਕਦੇ ਆ, ਉਹ ਤੁਹਾਨੂੰ ਜਿੱਥੋਂ ਵੀ ਅਵੇਲੇਬਲ ਹੁੰਦਾ ਉੱਥੋਂ ਅਗਲਾ ਅਵੇਲੇਬਲ ਕਰਾ ਦਿੰਦਾ।
ਉੱਥੋਂ ਕਰਵਾ ਦੇਣਗੇ। ਨਹੀਂ ਤਾਂ ਪ੍ਰਾਈਵੇਟ ਲੈ ਲਓ, ਐਡੀ ਕੋਈ ਗੱਲ ਨਹੀਂ।
ਠੀਕ ਆ,
ਤੇ ਜਾਂ ਪੀਡੀਐਫ ਦਾ ਆਪਣਾ ਬਹੁਤ ਵਧੀਆ ਸੰਸਥਾ, ਉੱਥੋਂ ਲੈ ਲਓ, ਉਹ ਵੀ ਦੇ ਰਿਹਾ ਸੀਮਨ ਅੱਜ ਕੱਲ੍ਹ।
ਪੀ ਡੀ ਐਫ ਠੀਕ ਠੀਕ ਹੈ।
ਹਾਂਜੀ।
ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਕਿਸਾਨ ਵੀਰੋ, ਉਮੀਦ ਕਰਦੇ ਹਾਂ dairy master ਸਾਡੇ ਮਨਪ੍ਰੀਤ ਸਿੰਘ ਜੀ ਦੀਆਂ ਗੱਲਾਂ ਤੁਸੀਂ ਪੱਲੇ ਬੰਨ੍ਹ ਲਈਆਂ ਹੋਣਗੀਆਂ, ਭਵਿੱਖ ਦੇ ਵਿੱਚ ਇਹਨਾਂ ਨੂੰ ਆਪਣੇ ਉੱਤੇ ਲਾਗੂ ਜ਼ਰੂਰ ਕਰਿਆ ਜੇ। ਤੇ ਅਖੀਰ ਤੇ ਫਿਰ ਬੇਨਤੀ ਹੈ, ਭੌਂ ਚੌਂਕੇ ਖੋਤੀ ਜਿਵੇਂ ਬੋਹੜ ਥੱਲੇ ਆਉਂਦੀ ਹੈ, ਅਸੀਂ ਪਸ਼ੂ ਛੱਡ ਚੁੱਕੇ ਹਾਂ ਤੇ ਸਾਡਾ ਪਸ਼ੂਆਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਪਸ਼ੂ ਸਾਡੇ ਘਰ ਦਾ ਗਹਿਣਾ ਨੇ। ਅਸੀਂ ਅੱਜ ਮੰਨ ਲਈਏ ਗੱਲ, ਕੱਲ ਮੰਨ ਲਈਏ ਗੱਲ, ਪਰਸੋਂ ਮੰਨ ਲਈਏ, ਆਖਰ ਮੰਨਣੀ ਪਊਗੀ, ਪਸ਼ੂਆਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ। ਕਣਕ ਝੋਨੇ ਦੇ ਝਾੜ ਨੂੰ ਅਸੀਂ ਭਾਵੇਂ ਜਿੱਥੇ ਮਰਜ਼ੀ ਪਹੁੰਚ ਜਾਈਏ, ਚਾਲੀ ਚਾਲੀ ਕੁਆਂਟਲ ਨੂੰ ਪਹੁੰਚ ਜਾਈਏ, ਸਾਡਾ ਪਸ਼ੂਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।